ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭੈਣਾਂ ਵਾਸਤੇ ਰੱਖੜੀ ਸਪੈਸ਼ਲ ਸੇਲ ਲਾਤੀ ਆ। ਇਹ 'ਚ ਕੋਈ ਸੂਟ 2000 ਦਾ, ਕੋਈ 1500 ਦਾ, ਕੋਈ 2200 ਦਾ, ਕੋਈ 1700 ਦਾ, ਕੋਈ 1200 ਦਾ। ਜਿਹੜਾ ਰੇਟ ਤੁਹਾਨੂੰ ਦੇ ਦੇਣਾ, ਨਾ ਅੰਬਾਲਾ, ਨਾ ਲੁਧਿਆਣਾ ਤੇ ਨਾ ਹੀ ਅੰਮ੍ਰਿਤਸਰ, ਤੁਹਾਨੂੰ ਕਿਤੇ ਨਹੀਂ ਮਿਲਣਾਗਾ। ਸਟਾਕ ਲਿਮਟਿਡ ਆਇਆਗਾ। ਇਹ ਰੱਖੜੀ ਤੱਕ ਆਪਣੇ ਕੋਲੇ ਕੰਟੀਨਿਊ ਰਹਿਣੀ ਹੈ ਸੇਲ। ਤੁਹਾਨੂੰ ਵੈਰਾਈਟੀ ਚੈੱਕ ਕਰਵਾ ਦੇਣਾ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣੇ ਨੰਬਰ ਤੇ ਪਾ ਸਕਦੇ ਹੋ ਤੁਸੀਂ, ਤੁਹਾਡੇ ਕੋਲ ਕੋਰੀਅਰ ਪਹੁੰਚ ਜੂਗਾ। ਤੇ ਲੋਕਲ ਆ, ਆਪਣੀ ਸ਼ਾਪ ਤੇ ਵਿਜ਼ਿਟ ਕਰ ਸਕਦੇ। ਤੇ ਨਾਲ ਇੱਕ ਧਮਾਕਾ ਤੁਹਾਨੂੰ ਆਫਰ ਵੀ ਦੇਣੀ ਆ। ਜਿਹੜੀ ਆਫਰ ਦੇਣੀ ਹੈ, ਤੁਹਾਨੂੰ ਐਂਡ ਤੇ ਦੱਸਾਂਗੇ। ਪੂਰੀ ਵੀਡੀਓ ਬਣੇ ਰਹੋ, ਤੁਹਾਨੂੰ ਵੈਰਾਈਟੀ ਚੈੱਕ ਕਰਾਦਾ। ਜਿਹੜੇ ਸੂਟਾਂ ਦੇ ਰੇਟ ਜਾਣੇ ਆਪਣੇ ਕੋਲੇ ਸਿਰਫ 500 ਰੁਪਏ ਜਾਣਾ। ਲਓ, ਚੈੱਕ ਕਰੋ ਤੁਸੀਂ ਵੈਰਾਈਟੀ। ਆਓ, ਤੁਹਾਨੂੰ ਕੱਲਾ ਕੱਲਾ ਸੂਟ ਚੈੱਕ ਕਰਵਾ ਦਿੰਦੇ ਆ। ਪਿਓਰ ਕਾਟਨ ਕੈਮਰਿਕ ਗਰਮੀ ਵਾਲੇ ਸਟੱਫ ਹੋਣਗੇ। ਰੱਖੜੀਆਂ ਦੀ ਸਪੈਸ਼ਲ ਆਫਰ ਹੈਗੀ। ਹੈਲੋ ਜੀ, ਚੈੱਕ ਕਰੋ, ਬਾਟਮ ਆ ਗਈ। ਇਹ ਜੀ ਚੈੱਕ ਕਰੋ, ਪਿਓਰ ਕਾਟਨ ਨਾਲ ਦੁਪੱਟਾ ਆ ਗਿਆ ਇਹਦਾ। ਇਹ 'ਚ ਕਲਰ ਤੁਹਾਨੂੰ ਚਾਰ ਮਿਲ ਜਾਣਗੇ। ਚਾਰੇ ਕਲਰ ਤੁਹਾਨੂੰ ਨਿਗਾਹ ਕਰਵਾ ਦਿੰਦੇ ਆ ਜੀ। ਹੈਲੋ, ਇੱਕ ਆਹ ਵਾਲਾ ਕਲਰ ਆ ਗਿਆ ਇਹਦਾ। ਸਿਰਫ 500 ਰੁਪਏ, ਕੋਈ 1200, 1500, 2000 ਨਹੀਂ, ਸਿਰਫ 500 ਰੁਪਏ ਰੇਟ ਰੱਖਿਆ ਆਪਾਂ ਇਹਨਾਂ ਦਾ। ਤੁਸੀਂ ਵੈਰਾਈਟੀ ਚੈੱਕ ਕਰੋ ਤੇ ਆਰਡਰ ਦਿਓ ਵੱਧ ਤੋਂ ਵੱਧ। ਨਾਲ ਤੁਹਾਨੂੰ ਇੱਕ ਹੋਰ ਵੀ ਜਿਹੜੀ ਆਫਰ ਦੇਣੀ ਹੈ ਨਾ, ਉਹ ਤੁਹਾਨੂੰ ਦੱਸਦੇ ਹਾਂ। ਜਿਹੜਾ ਵੀ ਆਪਣਾ ਪੇਜ ਵੱਧ ਤੋਂ ਵੱਧ ਸ਼ੇਅਰ ਕਰੂਗੀ ਭੈਣ, 10 ਗਰੁੱਪਾਂ 'ਚ ਸ਼ੇਅਰ ਕਰੂਗੀ ਤੇ ਫੋਲੋ ਕਰੂਗੀ, ਸਟੋਰੀ ਲਾਊਗੀ, ਉਹਨੂੰ ਗਿਫਟ ਸਪੈਸ਼ਲ ਦਿੱਤਾ ਜਾਊਗਾ, ਸਪੈਸ਼ਲ ਗਿਫਟ। ਆ ਲਓ ਜੀ, ਕਲਰ ਚੈੱਕ ਕਰੋ ਤੁਸੀਂ, ਇਹਦੇ ਚਾਰ ਕਲਰ ਆ ਗਏ। ਬਾਕੀ ਤੁਹਾਨੂੰ ਹੋਰ ਡਿਜ਼ਾਈਨ ਦਿਖਾਉਂਦੇ ਆ। ਆ ਲਓ, ਆ ਚੀਜ਼ਾਂ ਬਿਲਕੁਲ ਹਟ ਕੇ ਆ ਗਏ ਨਵੇਂ ਡਿਜ਼ਾਈਨ ਸਾਰੇ। ਲਓ ਜੀ, ਪਿਓਰ ਕਾਟਨ ਦੇ ਵਿੱਚ ਆ। ਆ ਲਓ, ਪਿਓਰ ਕਾਟਨ ਹੈਗਾ, ਕੱਪੜਾ ਬਿਲਕੁਲ ਸੌਫਟ ਹੈ, ਕਲਰ ਡਿਜ਼ਾਈਨ ਬਹੁਤ ਹਟ ਕੇ ਜਾ ਰਹੇ ਇਹਦੇ ਵਿੱਚ। ਆ ਲਓ, ਸਿਰਫ 500 ਰੁਪਏ ਵਿੱਚ, ਕਿਤੇ ਵੀ ਨਹੀਂ ਮਿਲਣਾ ਜੀ, ਚਾਹੇ ਜਿੱਥੇ ਮਰਜ਼ੀ ਜਾ ਵੜੋ ਤੁਸੀਂ, ਲੁਧਿਆਣੇ ਜਾ ਵੜੋ, ਅੰਬਾਲੇ ਜਾ ਵੜੋ। ਆ ਲਓ, ਵੈਰਾਈਟੀ ਚੈੱਕ ਕਰੋ ਤੁਸੀਂ। ਲਓ, ਆ ਲਓ, ਤੁਹਾਨੂੰ ਪੀਸ ਖੋਲ੍ਹ ਕੇ ਦਿਖਾਉਂਦੇ ਆ, ਸਿਰਫ 500 ਰੁਪਏ ਵਿੱਚ। ਆ ਲਓ ਜੀ, ਲਓ, 500 ਰੁਪਏ ਵਿੱਚ, ਸਿਰਫ 500। ਡਿਜ਼ਾਈਨਿੰਗ ਇੰਨੀ ਕੁ ਜ਼ਿਆਦਾ ਤੁਹਾਨੂੰ ਮਿਲ ਜਾਣੀ ਹੈ। ਵੀਡੀਓ ਬਾਹਲੀਆਂ ਲੰਮੀਆਂ ਚੱਲੀਆਂ ਜਾਂਦੀਆਂ, ਉਹ 'ਚ ਜ਼ਿਆਦਾ ਨਹੀਂ ਫਿਰ ਕਲਰ ਪਾਉਂਦੇਗੇ। ਆ ਲਓ, ਚੈੱਕ ਕਰ ਲਓ, ਚੈੱਕ ਕਰ ਲਓ, ਪੀਸ ਚੈੱਕ ਕਰ ਲਓ, ਕਲਰ ਚੈੱਕ ਕਰ ਲਓ। ਲਓ, ਸਿਰਫ 500 ਰੁਪਏ ਵਿੱਚ। ਆ ਲਓ, ਆ ਦੁਪੱਟਾ ਆ ਗਿਆ ਨਾਲ ਇਹਦਾ। ਲਓ ਜੀ, ਆ ਲਓ, ਪੂਰੇ ਸਾਈਜ਼ ਨੇ ਪ੍ਰੋਪਰ ਦੁਪੱਟਿਆਂ ਦੇ, ਤੁਸੀਂ ਦੇਖ ਸਕਦੇ ਹੋ। ਆ ਲਓ, ਲਓ ਜੀ, ਸਿਰਫ 500 ਰੁਪਏ 'ਚ। 500, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਇੱਕੋ ਹੀ ਰੇਟ ਰੱਖਿਆ ਆਪਣਾ ਇਹ। ਨਾ ਤੇ ਵੀ 800 ਨਾ 700 ਨਾ 1500, ਸਿਰਫ ਇੱਕੋ ਹੀ ਰੇਟ ਹੈਗਾ। ਆ ਲਓ ਜੀ, ਵੈਰਾਈਟੀ ਚੈੱਕ ਕਰਾਉਂਦੇ ਤੁਹਾਨੂੰ। ਦੇਖੋ ਡਿਜ਼ਾਈਨ ਇੱਕ ਤੋਂ ਇੱਕ ਹਟ ਕੇ ਜਾਣੀ ਆ, ਕਲਰ ਵੀ ਬਿਲਕੁਲ ਅਲੱਗ ਜਾਣੇ ਆ, ਡਿਜ਼ਾਈਨਿੰਗ ਬਹੁਤ ਸੋਹਣੀ ਨੇ ਸਾਰਿਆਂ ਦੇ ਵਿੱਚ। ਤੁਸੀਂ ਪੀਸ ਚੈੱਕ ਕਰੋ। ਆ ਦੇਖੋ, ਹੈਲੋ, ਕਲਰ ਸਾਰੇ ਤੁਹਾਨੂੰ ਮਿਲ ਜਾਣੇ ਆ। ਪ੍ਰੋਪਰ ਸੂਟ ਹੈ, ਬਿਲਕੁਲ ਸੌਫਟ ਕੱਪੜੇ ਨੇ, ਸੌਫਟ ਕੱਪੜੇ ਗਰਮੀ 'ਚ ਪੈਣ ਵਾਲੇ। ਆ ਲਓ ਜੀ, ਜਿਨ੍ਹਾਂ ਨੇ ਰੱਖੜੀਆਂ ਤੇ ਲੈ ਕੇ ਜਾਣੇ ਆ ਆਪਦੇ, ਉਹ ਲਿਜਾ ਸਕਦੇ ਆ ਆਪਣੇ ਕੋਲੋਂ। ਲੋਕਲ ਸ਼ਾਪ ਤੇ ਵਿਜ਼ਿਟ ਕਰ ਲਓ, ਸਾਰਿਆਂ ਨੂੰ ਤੁਹਾਨੂੰ ਕਲਰ ਡਿਜ਼ਾਈਨ ਦੇ ਦਾਂਗੇ ਅਲੱਗ-ਅਲੱਗ। ਆ ਲਓ ਜੀ, ਤੁਸੀਂ ਚੈੱਕ ਕਰੋ। ਆ ਲਓ, ਨਾਲ ਦੁਪੱਟਾ, ਇਹਦੇ ਕਲਰ ਚੈੱਕ ਕਰ ਲਓ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਆ ਲਓ, ਡਿਜ਼ਾਈਨ ਤਾਂ ਇੱਕ ਤੋਂ ਇੱਕ ਹਟ ਕੇ ਜਾਣੇ ਆ। ਇਹ 'ਚ ਇੱਕ ਵਾਈਟ ਦੇ ਨਾਲ ਕੰਬੀਨੇਸ਼ਨ ਆਇਆ ਬਹੁਤ ਸੋਹਣਾ ਚੀਜ਼ ਦਾ। ਆਹ ਵੀ ਚੈੱਕ ਕਰ ਲਓ। ਆ ਲਓ, ਆਹ ਵੀ ਡਿਜ਼ਾਈਨ ਬੜਾ ਪਿਆਰਾ ਆਇਆ ਹੈਗਾ। ਲਓ ਜੀ, ਆਹ ਬਹੁਤ ਹਿੱਟ ਜਾ ਰਿਹਾ ਡਿਜ਼ਾਈਨ ਇਸ ਟਾਈਮ।
ਲਓ, ਚੈੱਕ ਕਰੋ ਪੀਸ। ਆ ਲਓ, ਚਿਕਨ ਵਰਕ ਦੇ ਵਿੱਚ ਚੈੱਕ ਕਰੋ ਪੀਸ। ਘੇਰਾ ਗਲਾ ਆ ਗਿਆ। ਆ ਲਓ ਜੀ, ਨਾਲ ਇਹਦੀ ਬਾਟਮ ਆ ਗਈ, ਨਾਲ ਦੁਪੱਟਾ। ਜਿੰਨੇ ਮਰਜ਼ੀ ਪੀਸ ਲੈ ਲਓ, ਸੇਮ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਆ ਲਓ, ਸਟਾਕ ਵਾਧੂ ਆ, ਜਿੰਨਾ ਮਰਜ਼ੀ ਲੈ ਲਓ। ਲਓ ਜੀ, ਕਰੋ ਚੈੱਕ ਵੈਰਾਈਟੀ। ਇਹ ਤੁਹਾਨੂੰ ਇੱਕ ਆਰਟੀਕਲ ਦੇ ਦਿੰਦੇ ਆ। ਆਹ ਵੀ ਕਰੋ ਚੈੱਕ। ਰੇਟ ਸਾਰਿਆਂ ਦਾ ਇੱਕੋ ਹੀ ਕੀਤਾ ਹੋਇਆ ਫਲੈਟ ਜੀ, ਕੋਈ 800, 1000, 1200, 1500 ਨਹੀਂ, ਇੱਕੋ ਹੀ ਰੇਟ ਆ 500 ਰੁਪਏ ਵਿੱਚ। 500 ਚ ਜਿਹੜੀ ਭੈਣ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੂਗੀ, ਸਟੋਰੀ ਲਾਊਗੀ ਆਪਣੀ, ਉਹਨੂੰ ਸਪੈਸ਼ਲ ਗਿਫਟ ਦੇਵਾਂਗੇ। ਆਪਣੀ ਸਾਡੀ ਟੀਮ ਉਹਨੂੰ ਸਿਲੈਕਟ ਕਰੂਗੀ। ਜੋ ਵੀ ਵੱਧ ਤੋਂ ਸਟੋਰੀ ਲਾਉਣਗੇ, ਸਕਰੀਨਸ਼ਾਟ ਲੈ ਕੇ ਕਮੈਂਟਾਂ 'ਚ ਪਾ ਦੇਣਗੇ ਆਪਦਾ, ਤੇ ਉਹ ਤੁਹਾਨੂੰ ਵੱਧ ਤੋਂ ਵੱਧ ਆਪਾਂ ਗਿਫਟ ਦੇਵਾਂਗੇ। ਉਹ ਤੁਹਾਡੇ ਦਾ ਵਾਅਦਾ ਰਿਹਾ, ਵੀਕਐਂਡ ਤੇ ਦਿਆ ਕਰਾਂਗੇ। ਆ ਲਓ ਜੀ, ਇਹਨਾਂ ਦੇ ਕਲਰ ਚੈੱਕ ਕਰ ਲਓ। ਆ ਲਓ, ਇੱਕ ਆਹ ਡਿਜ਼ਾਈਨਿੰਗ ਆਈ ਹੈ ਸਾਰੀ। ਲਓ ਲਓ ਜੀ, ਲਓ, ਡਿਜ਼ਾਈਨ ਹਟ ਕੇ ਹੈ ਸਾਰਿਆਂ ਨੂੰ। ਜਿਹੜਾ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਇੱਕ ਆਹ ਚੀਜ਼ ਦੇਖੋ, ਆ ਲਓ, ਆਹ ਦਿਖਾ ਰਿਹਾ ਜੀ। ਆਹ ਜੀ ਕੈਟਾਲੌਗ ਵਾਲੀਆਂ ਆਈਟਮਾਂ, ਇਹ ਵੀ ਤੁਹਾਨੂੰ ਕਲਰ ਡਿਜ਼ਾਈਨ ਦੇ ਦਾਂਗੇ। ਲਓ, ਇਹ ਲਓ ਜੀ, ਕਰੋ ਚੈੱਕ ਵੈਰਾਈਟੀ ਤੁਸੀਂ। ਤੁਹਾਨੂੰ ਹੋਰ ਡਿਜ਼ਾਈਨ, ਇੱਕ ਹੋਰ ਨਵੀਂ ਆਈਟਮ ਆਈ ਹੈ, ਤੁਹਾਨੂੰ ਦਿਖਾਉਂਦੇ ਹਾਂ। ਉਹਦੇ ਕਲਰ ਬੜੇ ਪਿਆਰੇ ਆ, ਕੱਪੜਾ ਬਿਲਕੁਲ ਸੌਫਟ ਆ। ਆ ਲਓ, ਕਰੋ ਚੈੱਕ ਆ ਜੀ। ਕਮੈਂਟਾਂ ਕਰਕੇ ਦੱਸ ਦਿਓ, ਮਿਲਦੀ ਹੈ 500 ਦੀ ਕਿਤੇ ਆ ਚੀਜ਼ਾਂ? ਆ ਲਓ, ਆ ਲਓ, ਹੁਣ ਵੀ ਡਿਜ਼ਾਈਨ ਤੇ ਕਲਰ ਦੇਖ ਲਿਓ, ਬੜੇ ਸੋਹਣੇ ਕਲਰ ਨੇ। ਜੇ ਕਿਸੇ ਨੇ ਡਬਲ ਸੂਟ ਲੈਣਾ, ਡਬਲ ਵੀ ਮਿਲ ਜੂਗਾ। ਜੇ ਕਿਸੇ ਨੇ ਸਿੰਗਲ ਸਿੰਗਲ ਲੈਣੇ ਆ ਅਲੱਗ-ਅਲੱਗ ਤੇ ਉਹ ਵੀ ਮਿਲ ਜਾਣਗੇ। ਜੇ ਕਿਸੇ ਨੇ ਇੱਕੋ ਜਿਹੇ ਲੈਣੇ ਆ ਕਿਸੇ ਭੈਣਾਂ ਨੇ, ਤਾਂ ਉਹ ਵੀ ਤੁਹਾਨੂੰ ਮਿਲ ਜਾਣਗੇ। ਆ ਲਓ ਜੀ, ਲਓ, ਕਰੋ ਚੈੱਕ ਇਹਨਾਂ 'ਚ। ਇੱਕ ਤੁਹਾਨੂੰ ਹੋਰ ਆਰਟੀਕਲ ਦਿੰਦੇ ਆ ਨਵਾਂ, ਆ ਵੀ ਕਰੋ ਚੈੱਕ ਵੈਰਾਈਟੀ ਮੈਚਿੰਗ ਦੇ ਨਾਲ, ਵਿੱਚ ਬਾਟਮ ਤੇ ਸਾਰਾ ਕੰਮ ਹੋਇਆ ਵਾ। ਆ ਲਓ, ਆਹ ਚੀਜ਼ ਕਰੋ ਜੀ ਚੈੱਕ। ਆਹ ਲਓ, ਨਾਲ ਦੁਪੱਟੇ ਇਹਨਾਂ ਦੇ ਪਿਓਰ ਦਾ ਨਾਲ ਆ ਗਏ, ਤੇ ਕਲਰ ਦੇਖ ਲਿਓ ਇਹਨਾਂ ਦੇ ਜੀ, ਪ੍ਰਿੰਟ ਸਾਰੇ ਅਲੱਗ-ਅਲੱਗ ਤੁਹਾਨੂੰ ਮਿਲ ਜਾਣਗੇ। ਆਹ ਵੀ ਚੀਜ਼ ਤੇ ਮਾਰ ਲਓ ਨਿਗਾਹ। ਤੇ ਸਾਰੇ ਮਿਕਸ ਡਿਜ਼ਾਈਨ ਹੀ ਹੋਣੇ ਆ ਜੀ, ਬਾਕੀ ਕਲਰ ਸਾਰਿਆਂ 'ਚ ਮਿਲ ਜਾਣਗੇ। ਵੀਡੀਓ ਬਾਹਲੀ ਲੰਬੀ ਚਲੀ ਜਾਂਦੀ ਹੈ, ਤੁਹਾਨੂੰ ਇੱਕ ਇੱਕ ਦੋ ਦੋ ਡਿਜ਼ਾਈਨ ਦਿਖਾਉਣ ਲੱਗੇ ਆ। ਤੇ ਜਿਹੜੀ ਆਫਰ ਤੁਹਾਨੂੰ ਦੇਣੀ ਆ, ਉਹਦੇ ਵਿੱਚ ਇਹ ਜਿਹੜੀ ਵੀ ਭੈਣ 5000 ਦੀ ਸ਼ਾਪਿੰਗ ਕਰੂਗੀ, ਉਹਨੂੰ ਇੱਕ ਸੂਟ ਫ੍ਰੀ ਆ, ਜਿਹੜਾ ਮਰਜ਼ੀ ਲੈ ਲਵੇ। ਕੋਈ ਵੀ ਰੋਕ ਟੋਕ ਨਹੀਂ ਹੈਗੀ ਵੀ ਆਹ ਲੈਣਾ ਤੇ ਉਹੀ ਲੈਣਾ ਗਾ, ਜਿਹੜਾ ਮਰਜ਼ੀ ਲੈ ਲਓ। 5000 ਦੀ ਸ਼ਾਪਿੰਗ ਤੇ ਇੱਕ ਸੂਟ ਫ੍ਰੀ ਆ ਤੁਹਾਨੂੰ। ਕਰਤੇ ਮੰਦੇ ਭਾਅ ਜੀ। ਆ ਲਓ, ਆ ਦੇਖੋ, 500 ਰੁਪਏ ਵਿੱਚ, ਸਿਰਫ 500 ਰੁਪਏ 'ਚ। ਆ ਲਓ, ਜਿੰਨੇ ਮਰਜ਼ੀ ਸੂਟ ਲੈ ਲਓ ਇਹਦੇ ਨਾਲ ਦੇ। ਆ ਦੁਪੱਟਾ ਆ ਗਿਆ, ਪ੍ਰੋਪਰ ਸਾਈਜ਼ ਆ ਪੂਰੇ ਦੁਪੱਟੇ ਦੇ। ਆ ਦੇਖੋ, ਆ ਲਓ, ਆ ਦੇਖੋ ਦੁਪੱਟੇ ਦਾ ਸਾਈਜ਼ ਪੂਰਾ ਪ੍ਰੋਪਰ ਸਾਈਜ਼, ਸਿਰਫ 500 ਰੁਪਏ ਚ। ਤੁਹਾਨੂੰ ਕਲਰ ਦੇ ਦਿੰਦਾ ਇਹਦੇ। ਆ ਲਓ, ਜਿੰਨੇ ਮਰਜ਼ੀ ਕਲਰ ਲੈ ਲਓ ਇਹਨਾਂ 'ਚ, ਵਾਧੂ ਵੈਰਾਈਟੀ ਆ।
ਲਓ ਜੀ, ਕਲਰ ਇਹਨਾਂ 'ਚ ਆ ਲਓ, ਜਿੰਨੇ ਮਰਜ਼ੀ ਚੱਕੋ ਕਲਰ। ਲਓ ਜੀ, ਵੈਰਾਈਟੀ ਬਹੁਤ ਆ, ਤੁਹਾਨੂੰ ਵੀਡੀਓ ਬਹੁਤ ਲੰਮੀਆਂ ਚਲੀਆਂ ਜਾਂਦੀਆਂ ਫਿਰ ਜੇ ਬਾਹਲੀਆਂ ਦਿਖਾਉਣ ਲੱਗ ਜਾਂਦੇ ਆ। ਤੁਸੀਂ ਸ਼ਾਪ ਤੇ ਵਿਜ਼ਿਟ ਕਰੋ, ਜਿੰਨਾ ਮਰਜ਼ੀ ਮਾਲ ਲੈ ਲਓ ਆਪਣੇ ਤੋਂ। ਆ ਲਓ, ਇੱਕ ਆਹ ਚੀਜ਼ ਚੈੱਕ ਕਰੋ। ਆ ਲਓ, ਲਓ ਜੀ, ਆਹ ਦੇਖੋ, ਆਹ ਚੀਜ਼ ਇਹਦੇ ਨਾਲ ਤੁਸੀਂ ਕਰੋ ਆਹ ਵਾਲੀ ਆਈਟਮ ਚੈੱਕ। ਦੇਖੋ ਮੈਚਿੰਗ ਇਹਨਾਂ ਦੀਆਂ। ਆ ਗਿਆ ਨਾਲ ਦੁਪੱਟਾ, ਸਿਰਫ 500 ਰੁਪਏ 'ਚ। ਕਲਰ ਤੁਹਾਨੂੰ ਦਿਖਾਵਾਂ, ਲਾਜਵਾਬ ਕਲਰ ਨੇ ਇਹਨਾਂ ਦੇ। ਆ ਲਓ, ਗ੍ਰੀਨ ਆ ਗਿਆ, ਮਹਿਰੂਨ ਕਲਰ ਆ ਗਿਆ, ਚਾਰ ਕਲਰ ਤੁਹਾਨੂੰ ਹੋਰ ਮਿਲ ਜਾਣਗੇ। ਮਾਲ ਇੱਧਰ ਉੱਧਰ ਪਏ ਆ, ਨਹੀਂ ਧਿਆਨ ਚ ਰਹਿੰਦਾ, ਤੁਹਾਨੂੰ ਪੀਸ ਖੋਲ੍ਹ ਕੇ ਦਿਖਾਵਾਂ ਤੁਹਾਨੂੰ ਨਾ, ਬਿਲਕੁਲ ਜ਼ਬਰਦਸਤ ਮੈਚਿੰਗਾਂ ਨੇ। ਇਹ ਲਓ, ਲਵੈਂਡਰ ਸ਼ੇਡ 'ਚ ਦੁਪੱਟਾ ਆ ਗਿਆ, ਆ ਗਈ ਇਹਦੀ ਬਾਟਮ। ਆ ਲਓ, ਲਓ ਜੀ, ਇਹ ਚੀਜ਼ ਇਹਦੀ ਵੀ ਦਿਖਾ ਦੇਣਾ ਤੁਹਾਨੂੰ, ਮਹਿਰੂਨ ਦੀ ਪਿੰਕ ਨਾਲ ਮੈਚਿੰਗ ਆ। ਆ ਲਓ, ਆਹ ਚੀਜ਼ ਦੇ ਵਿੱਚ ਲਓ, ਇਹ ਚੀਜ਼ ਆ ਗਈ। ਉਹਦੇ ਨਾਲ ਹੀ ਤੁਹਾਨੂੰ ਇੱਕ ਆਰਟੀਕਲ ਦਿਖਾਉਂਦੇ ਆ ਜੀ, ਕਰਿਓ ਚੈੱਕ। ਸਿਰਫ 500 ਰੁਪਏ ਵਿੱਚ, ਸਿਰਫ 500। ਰੱਖੜੀ ਸੇਲ ਆ ਜੀ, ਲੁੱਟ ਲਓ ਮੇਲਾ ਜਿੰਨਾ ਲੁੱਟਿਆ ਜਾਂਦਾ ਹੈਗਾ। ਆ ਲਓ, ਚੈੱਕ ਕਰੋ, ਕਰੋ ਡਿਜ਼ਾਈਨ ਚੈੱਕ, ਸਿਰਫ 500 ਰੁਪਏ। ਆ ਲਓ ਜੀ, ਇਦਾਂ ਦੇ ਐਕਸਪੋਰਟ ਦੇ ਕੱਪੜੇ ਤੁਹਾਨੂੰ ਮਿਲ ਜਾਣਗੇ, ਜਿੰਨੇ ਮਰਜ਼ੀ ਲੈ ਲਓ। ਆ ਲਓ, ਜਿਹੜਾ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਪਾ ਦਿਓ, ਸਿਰਫ 500 ਰੁਪਏ ਚ ਹੈਗਾ। ਆ ਲਓ ਜੀ, ਆਹ ਵੀ ਆਈਟਮ ਕਰੋ ਚੈੱਕ। ਇਹ ਲਓ ਜੀ, ਆਹ ਚੀਜ਼ ਦੇਖੋ, ਲਓ, ਸਿਰਫ 500 ਰੁਪਏ ਵਿੱਚ। ਇਦਾਂ ਹੀ ਤੁਹਾਨੂੰ ਵੈਰਾਈਟੀ ਇੰਨੀ ਕੁ ਦੇ ਦਾਂਗੇ ਕਿ ਤੁਹਾਡਾ ਮਨ ਖੁਸ਼ ਹੋ ਜਾਊਗਾ। ਹੁਣ ਜਿਹੜੀ ਰਹੀ ਅਗਲੀ ਗੱਲ, ਆਫਰਾਂ ਆਪਣੇ ਕੋਲੇ ਵਾਧੂ ਨੇ, ਜਿੰਨੀਆਂ ਮਰਜ਼ੀ ਤੁਸੀਂ ਮਾਲ ਲੈ ਜਾਓ। ਜਿਹੜੀ ਵੀ ਭੈਣ ਆਪਣੀ ਸਟੋਰੀ ਲਾਊਗੀ, 10 ਗਰੁੱਪਾਂ 'ਚ ਵੀਡੀਓ ਸ਼ੇਅਰ ਕਰੂਗੀ ਤੇ ਫੋਲੋ ਕਰੂਗੀ, ਉਹਨੂੰ ਗਿਫਟ ਮਿਲਿਆ ਕਰੂਗਾ ਵੀਕਐਂਡ ਤੇ। ਉਹ ਸਾਡੀ ਟੀਮ ਸਿਲੈਕਟ ਕਰ ਲਿਆ ਕਰੂਗੀ। ਤੁਸੀਂ ਸਾਨੂੰ ਬਸ ਸਕਰੀਨਸ਼ਾਟ ਲੈ ਕੇ ਪਾ ਦਿਆ ਕਰੋ ਕਮੈਂਟਾਂ ਦੇ ਵਿੱਚ। ਤੇ ਜਿਹੜਾ 5000 ਦੀ ਸ਼ਾਪਿੰਗ ਕਰੂਗਾ, ਉਹਨੂੰ ਇੱਕ ਸੂਟ ਫ੍ਰੀ ਹੈ, ਜਿਹੜਾ ਮਰਜ਼ੀ ਲੈ ਲਵੇ। 5000 ਦੀ ਸ਼ਾਪਿੰਗ ਤੇ ਇੱਕ ਸੂਟ ਫ੍ਰੀ ਹੈ, ਰੇਟ 500 ਰੁਪਏ ਆ। ਚਾਹੇ ਸੂਟ 2000 ਵਾਲਾ, ਚਾਹੇ 1500 ਵਾਲਾ, ਚਾਹੇ ਜਿੰਨੇ ਵਾਲਾ ਮਰਜ਼ੀ ਹੋਵੇ। ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਅਗਲਾ ਮਾਲ ਹੋਰ ਨਵੇਂ ਡੇਲੀ ਆਈ ਜਾਂਦੇ ਆ, ਉਹਦੇ ਵਿੱਚ ਤੁਹਾਨੂੰ ਅਗਲੀ ਵੀਡੀਓ ਨਾਲ ਮਿਲਾਂਗੇ। ਧੰਨਵਾਦ ਸਾਰਿਆਂ ਦਾ।